ਵੀਡੀਓ ਪੋਸਟ ਨਹੀਂ ਕਰਦੇ ਪਏ, ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਅਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ। ਤੁਸੀਂ ਮੇਰੀ I D 'ਤੇ ਦੇਖ ਕੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਵੀਡੀਓ ਨਹੀਂ ਹੈਗੀ। ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਸੀ ਕਿ ਵੈਦ ਵਾਲੀ ਵੀਡੀਓ ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਹੈ, ਉੱਦਣ ਹੀ ਡਿਲੀਟ ਕਰ ਦਿੱਤੀ ਅਸੀਂ ਜਿੱਦਣ ਇਹਨਾਂ ਨੇ ਪੁਲਿਸ ਕੰਪਲੇਂਟ 'ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ। ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਸੀ। ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗੀਆਂ, ਮੈਂ ਨਹੀਂ ਕੀਤੀ ਸੀ। ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁ ਤੁਹਾਨੂੰ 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 ਆਪਾਂ ਇੱਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਤੁਹਾਨੂੰ ਇੱਥੇ ਆਪਾਂ ਇੱਦਾਂ ਕਰ ਦਾਂਗੇ, ਤੁਹਾਡਾ ਇੱਦਾਂ ਕਰ ਦਾਂਗੇ। ਇਹ ਨਾ ਸਮਝਣਾ ਇੱਕ ਜਗ੍ਹਾ 'ਤੇ ਪਾਰਕਿੰਗ ਹੈ, ਕਿੰਨੀ ਜਗ੍ਹਾ 'ਤੇ ਪਾਰਕਿੰਗ ਹੈਗੀ ਹੈ।
ਕੀ ਸਮੇਂ ਤੁਹਾਡੇ ਵੱਲੋਂ ਵੀਡੀਓ ਡਿਲੀਟ ਵੀ ਕੀਤੀ ਗਈ, ਹੁਣ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ, ਪਰ ਫਿਰ ਵੀ ਕਿਉਂ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਜੀ?
ਕਿਉਂ ਟਾਰਗੇਟ ਕਿਉਂ ਕੀਤਾ ਜਾ ਰਿਹਾ ਤੁਹਾਨੂੰ?
ਮੈਨ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ, ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਾਣੇ ਕਿ ਦੂਜਾ ਨੰਬਰ ਤੁਹਾਡਾ, ਦੂਜਾ ਨੰਬਰ ਤੁਹਾਡਾ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹੋ ਜਿਹੀ ਵੀਡੀਓ ਪਾ ਰਹੀ, ਲੋਕੀ ਚੁੱਕ ਚੁੱਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਹੇ ਆ। ਮੈਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਅਕਾਊਂਟ 'ਤੇ ਉਹ ਚੀਜ਼ ਨਹੀਂ ਹੈਗੀ, ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ, ਮੈਂ ਬੰਦ ਕਰ ਦਿੱਤੀ ਹੋਈ ਹੈ ਅਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਅਤੇ ਨਾ ਮੈਨੂੰ ਕਿਹਾ ਜਾਵੇ ਪਲੀਜ਼।
ਇੱਕ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਹੈ, ਕਿ ਤੁਹਾਨੂੰ ਕਿਸ ਤਰ੍ਹਾਂ ਦਾ ਵੀ ਤੁਸੀਂ ਕਿਹਾ ਗਿਆ ਜੀ?
ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ, ਪਰ ਕਿੱਥੇ ਜਿੱਥੇ ਆਹ ਬੰਦੇ ਮਾਰ ਹੀ ਦਿੰਦੇ ਆ ਹਰ ਕਿਸੇ ਨੂੰ, ਅਤੇ ਉਹ ਮੇਰਾ ਪਰਿਵਾਰ ਕਰੇਗਾ ਕੀ? ਹਾਂ, ਜੇ ਮੇਰੇ ਪਰਿਵਾਰ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ?
ਖਾਲਸਾ ਜੀ ਵੱਲੋਂ ਇੱਕ ਕੋਈ ਕਿਹਾ ਗਿਆ ਕਿ ਪਾਰਕਿੰਗ ਇੱਕ ਨਹੀਂ ਕਿ ਪਾਰਕਿੰਗ ਕਈ ਹੈਗੀਆਂ ਉਹ।
ਉਹਨਾਂ ਨੇ ਆਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ, ਪਾਰਕਿੰਗ ਵਾਧੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨੱਪ ਸਕਦੇ ਹਾਂ।
ਹੂੰ ਹੂੰ
ਤੁਸੀਂ ਸਮਝ ਸਕਦੇ ਹੋ, ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਨੇ ਖੁੱਲ੍ਹਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ, ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਹਾਂ।
ਕੋਈ ਕਾਲ ਵਗੈਰਾ ਆਈ ਤੁਹਾਨੂੰ?
ਮੈਨੂੰ ਕੋਲਸ ਪਹਿਲਾਂ ਆਈਆਂ ਆਉਂਦੀਆਂ ਸੀ, ਬੜੀਆਂ ਆਉਂਦੀਆਂ ਸੀ। ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ, ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਸੀਂ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ। ਪਹਿਲਾਂ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਅਤੇ ਬਾਅਦ 'ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮ ਮਤਲਬ ਕਿ ਲਾ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਦੀ, ਅਤੇ ਤੁਹਾਡੀ ਲੱਭਣੀ ਵੀ ਨਹੀਂ।
ਕੋਈ ਮੈਸੇਜ ਵਗੈਰਾ ਵੀ ਕੀਤਾ?
ਜਦੋਂ ਤੁਹਾਨੂੰ ਬੁਲਾਇਆ ਸੀ ਤਾਂ ਕੋਈ ਤੁਹਾਨੂੰ ਧਮਕੀ ਵਗੈਰਾ ਵੀ ਦਿੱਤੀ ਸੀ?
ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡ ਵਾਸਤੇ, ਤੇ ਉਸ ਤੋਂ ਬਾਅਦ ਮਾਫੀ
ਡਰ ਦਾ ਕਿੰਨਾ ਕੁ ਮਾਹੌਲ
ਇਹਨਾਂ ਨੇ
ਮੰਗੀ ਹੈ, ਡਰ ਹੈ?
ਹੈ ਤੁਹਾਨੂੰ?
ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ, ਜਿਸ ਕਰਕੇ ਆਪਾਂ ਉਦੋਂ ਪੁਲਿਸ ਕੋਲ ਵੀ ਗਏ ਸੀਗੇ ਅਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੇ ਉੱਠ ਕੇ ਚਲੇ ਜਾਂਦੇ ਸੀਗੇ, ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ, ਪੁਲਿਸ ਕੋਲ ਜਾਣ ਹੀ ਨਹੀਂ ਦਿੰਦਾ। ਜਿੱਥੇ ਆਪਾਂ ਵੱਡੇ ਵੱਡੇ ਆਪਾਂ ਆਪਾਂ ਕਚਹਿਰੀ ਵੀ ਗਏ ਸੀਗੇ, ਹਰ ਜਗ੍ਹਾ ਗਏ ਸੀਗੇ, ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ, ਕਿ ਸਮਝ ਕੇ ਕਿ ਤੁਸੀਂ ਕੋ ਉਹਨਾਂ ਦਾ ਨਾਮ ਸੁਣ ਕੇ ਕਹਿ ਦਿੰਦੇ ਸੀ ਕਿ ਚਲੋ ਠੀਕ ਆ, ਕੋਈ ਨਹੀਂ, ਐਵੇਂ ਹੀ ਸਮਝ ਲੈਂਦੇ ਸੀ। ਜੇ ਕੱਲ੍ਹ ਨੂੰ ਜਿੱਦਾਂ ਉਹਨੂੰ ਕੁਛ ਹੋਇਆ ਅਤੇ ਅੱਜ ਮੈਨੂੰ ਸਾਨੂੰ ਕੁਛ ਹੋ ਜਾਂਦਾ ਫਿਰ ਕੀ ਕਰ।
ਡਰ ਦਾ ਮਾਹੌਲ ਹੈਗਾ ਮਨ 'ਚ।
ਬਿਲਕੁਲ ਸ ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਿਲੀ ਘਬਰਾਈ ਹੋਈ ਹੈ ਕਿ ਆਹ ਚੀਜ਼ ਤੁਸੀਂ ਬੇਟਾ ਤੁਸੀਂ ਬਾਹਰ ਹੀ ਨਾ ਜਾਓ, ਤੁਸੀਂ ਇੱਥੋਂ ਚਲੇ ਹੀ ਜਾਓ। ਉਹਨਾਂ ਨੂੰ ਇਹ ਇਹ ਇਹੋ ਜਿਹਾ ਮਾਹੌਲ ਬਣ ਗਿਆ ਹੋਇਆ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿ ਰਹੇ ਕਿ ਅੰਮ੍ਰਿਤਸਰ ਛੱਡ ਕੇ ਚਲੇ ਜਾਈਏ।
ਇਸ ਬਾਰੇ ਤੁਹਾਡੇ ਵੱਲੋਂ
ਦੀਪਿਕਾ ਜੀ, ਹੁਣ
ਤੁਹਾਡੇ ਵੱਲੋਂ
ਪੁਲਿਸ ਨੂੰ
ਮੰਗ ਕੀ ਕਰ ਰਹੇ ਹੋ ਅਸਲ?
ਪੁਲਿਸ ਕੰਪਲੇਂਟ ਕੀਤੀ
ਕੰਪਲੇਂਟ ਕੀਤੀ ਗਈ ਹੈ?
ਮ- ਆਪਾਂ ਕੰਪਲੇਂਟ ਕੀਤੀ ਸੀ। ਬਸ ਮੈਂ ਆ ਆ ਮੰਗ ਕਰਨਾ ਚਾਹੁੰਦੀ ਕਿ ਮੈਨੂੰ ਸਿਕਿਉਰਿਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ। ਮੈਂ ਜੋ ਇਹ ਚਾਹੁੰਦੇ ਸੀ, ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ। ਜੋ ਡਬਲ ਮੀਨਿੰਗ ਸੀ, ਜੋ ਵੈਦਾਂ ਵਾਲੀ ਸੀ, ਇਹਨਾਂ ਨੇ ਵੈਦਾਂ ਦੇ ਨਾਲ ਵੀ ਆਪਸ 'ਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰੇ ਨਾਲ ਵੀ ਕਲੀਅਰ ਕਰ ਲਿੱਤਾ ਸੀ। ਇਹਨਾਂ ਲਿਖਤੀ ਰੂਪ 'ਚ ਵੀ ਮੇਰੇ ਕੋਲ ਹੈਗਾ ਵਾ ਪੁਲਿਸ ਸਟੇਸ਼ਨ।
ਹੁਣ ਅੱਜ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅੱਜ ਨਹੀਂ ਕੀਤੀ, ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੇਂਟ ਕਰਨ ਵਾਸਤੇ।
ਕਦੋਂ ਵੀਡੀਓ ਤੁਹਾਡੇ ਸਾਹਮਣੇ ਆਈ ਅੰਮ੍ਰਿਤਪਾਲ ਮਹਿਰੋਂ ਦੀ ਜਿਹੜਾ ਉਹ 'ਚ ਤੁਹਾਨੂੰ
ਸਵੇਰੇ ਸਵੇਰੇ ਮੇਰੇ ਕੋਲ ਵੀਡੀਓ ਮੈਨੂੰ ਸਾਹਮਣੇ ਆਈ ਹੈ।
ਉੱਥੋਂ ਪਤਾ ਲੱਗਾ ਤੁਹਾਨੂੰ ਮੇਰੀ ਧਮਕੀ ਦਿੱਤੀ ਗਈ ਹੈ।
ਹਾਂਜੀ, ਇਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ। ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ, ਮੈਨੂੰ ਕੱਲ੍ਹ ਕੱਲ੍ਹ ਪਤਾ ਲੱਗਾ ਸੀ ਕਿ ਉਹਨਾਂ ਦੀ ਲਾਸ਼ ਲੱਭੀ ਹੈ। ਬਸ ਮੈਂ ਥੋੜ੍ਹਾ ਥੋੜ੍ਹਾ ਸੁਣਿਆ ਸੀਗਾ ਉਹਨਾਂ ਬਾਰੇ ਕਿ ਮੈਨੂੰ ਇੰਨਾ ਨਹੀਂ ਪਤਾ ਸੀ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਾਂ ਮਾਰਿਆ, ਪਰ ਕੋਈ ਕੋਈ ਬੰਦਾ ਗਲਤੀ ਕਰ ਲੇ, ਉਹਨੂੰ ਹੋਰ ਵੀ ਤ- ਸਮਝਾਉਣ ਦੇ ਤਰੀਕੇ ਹੁੰਦੇ ਆ। ਹਰ ਕਿਸੇ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ। ਇੱਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲੱਗ ਪਏ, ਫਿਰ ਪੁਲਿਸ ਦਾ ਕੀ ਕੰਮ ਹੈਗਾ?
ਜਦੋਂ ਤੁਹਾਨੂੰ
ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ, ਪਰ ਤੁਸੀਂ ਸਮਝੇ ਨਹੀਂ ਸੀ, ਜਿਸ ਕਰਕੇ ਹੁਣ ਤੁਹਾਨੂੰ ਟਾਰਗੇਟ ਕੀਤਾ।
ਉਹ ਤੁਸੀਂ ਪਹਿਲੇ ਅਪੋਲਜੀ ਵੀ ਕੀਤੀ ਹੋਣੀ ਹੈ ਕੋਈ?
ਆਪਾਂ ਪੋਸਟ ਕੀਤੀ ਸੀਗੀ, ਆਪਾਂ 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 ਪੋਸਟ ਕੀਤੀਆਂ ਸੀ ਸਾਰੀਆਂ ਵੀਡੀਓ, ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਸੀ ਵੈਦਾ ਵਾਲੀਆਂ।
ਅਪੋਲਜੀ ਵੀ ਕੀਤੀ ਸੀ?
ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਸੀ। ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਈਆਂ ਸੀ। ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹੋ ਜਿਹੀ ਪੋਸਟ ਹੋਈ ਹੋਵੇ, ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਸੀ ਵੀਡੀਓ। ਆਪਾਂ ਹੁਣ ਆਪਾਂ ਕੰਟੈਂਟ ਹੀ ਤੇ ਮੇਰੀ I D ਤੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਗੰਦੀ ਵੀਡੀਓ ਨਹੀਂ ਹੈਗੀ।
ਕੋਈ ਪਹਿਲਾਂ ਵੀ ਮਾਫੀ ਮੰਗੀ ਗਈ ਤੁਹਾਡੇ ਤੋਂ?
ਆਪਾਂ ਇੱਕ ਵਾਰੀ ਨਹੀਂ, ਚਾਰ ਤੋਂ ਪੰਜ ਛੇ ਵਾਰੀ ਆਪਾਂ ਮਾਫੀ ਮੰਗ ਲਈ, ਹਰ ਜਗ੍ਹਾ ਤੇ ਖਲੋ ਖਲੋ ਕੇ ਮਾਫੀਆਂ ਮੰਗਾ ਲਈਆਂ, ਪਰ ਇਹਨਾਂ ਨੇ ਫੇਰ ਸਾਨੂੰ ਫੇਰ ਟਾਰਗੇਟ ਕਰ ਰਹੇ ਨੇ ਕਿ ਤੁਸੀਂ ਤੁਹਾਨੂੰ ਆਪਾਂ ਲਾਸ਼ ਨਹੀਂ ਲੱਭ- ਲੱਭਣੀ, ਤੁਹਾਨੂੰ ਇੱਦਾਂ ਹੋਣਾ, ਤੁਹਾਨੂੰ ਇੱਦਾਂ ਹੋਣਾ। ਪਲੀਜ਼ ਮੈਂ ਉਹ ਚੀਜ਼ਾਂ ਨੂੰ ਕਹਿ ਰਹੀ ਹਾਂ ਕਿ ਮੈਨੂੰ ਪਲੀਜ਼ ਇਹ ਚੀਜ਼ਾਂ ਤੋਂ ਬਾਹਰ ਕੱਢਿਆ ਜਾਏ।
ਹੁਣ ਕੀ ਮੰਗ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੀ। ਆ ਚੀਜ਼ਾਂ 'ਚ ਜਿ- ਕਿਉਂ ਚਲਾ ਰਹੇ, ਕਿਉਂ ਚਲਾ ਰਹੇ, ਮੈਨੂੰ ਇਹ ਨਹੀਂ ਪਤਾ। ਪਲੀਜ਼।
ਕਿੰਨਾ ਕੁ ਸਹਿਮ ਦਾ ਮਾਹੌਲ ਹੁੰਦਾ ਮਨ ਵਿੱਚ, ਕਿਉਂਕਿ ਜਦੋਂ ਇਹੋ ਜਿਹੀ ਧਮਕੀ ਲੱਗਦੀ ਹੈ, ਜਾਨੋਂ ਮਾਰਨ ਦੀ ਧਮਕੀ ਲੱਗਦੀ ਹੈ, ਫਿਰ ਉੱਤੋਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੋ ਜਾਂਦਾ ਉਹਦਾ?
ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ, ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ, ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ।
ਹੂੰ ਹੂੰ
ਜਿੱਦਾਂ ਉਹ ਮਰ ਗਈ ਹੈ ਤੇ ਇੱਦਾਂ ਮੇਰੇ ਸਾਡੇ ਨਾਲ ਵੀ ਹੋ ਸਕਦਾ, ਮੇਰੀ ਫੈਮਿਲੀ ਨਾਲ ਵੀ ਹੋ ਸਕਦਾ। ਇਹਨਾਂ ਇਹਨਾਂ ਨੇ ਮੈਨੂੰ, ਮੇਰੀ ਫੈਮਿਲੀ ਨੂੰ ਵੀ ਧਮਕੀ ਦਿੱਤੀ ਸੀ ਪਹਿਲਾਂ ਪਹਿਲਾਂ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਹੂੰ
ਕੀ ਮੰਗ ਕੀ ਹੈ ਜੀ ਤੁਹਾਡੀ?
ਕਿ ਬਸ ਇਹੀ ਮੰਗ ਹੈਗੀ ਹੈ, ਹਾਂ, ਸਿਕਿਉਰਿਟੀ ਚਾਹੀਦੀ ਹੈ ਪਲੀਜ਼।
ਸਿਕਿਉਰਿਟੀ ਦੀ ਮੰਗ ਹੈਗੀ?
ਉਹ ਆਹ ਚੀਜ਼ਾਂ ਜਿੱਦਾਂ ਇਹ ਮੇਰੇ ਨਾਲ ਮੈਨੂੰ ਸ਼ਰੇਆਮ ਸ- ਮਤਲਬ ਇੰਸਟਾਗ੍ਰਾਮ 'ਤੇ ਸ਼ਰੇਆਮ ਸੋਸ਼ਲ ਮੀਡੀਆ 'ਤੇ ਧਮਕੀ ਦੇ ਰਿਹਾ। ਤੁਸੀਂ ਆਪ ਸਾਰੇ ਜਾਣੇ ਵੇਖ ਰਹੇ ਹੋ।
ਹੂੰ।
ਪਲੀਜ਼ ਮੈਨੂੰ ਆਹ ਚੀਜ਼ਾਂ 'ਚੋਂ ਤੁਸੀਂ ਆਪ ਸਨੇ- ਅ, ਸਾਰੇ ਜਾਣੇ ਹੈਗੇ ਹੋ, ਕਿਸੇ ਕੁੜੀ ਨੂੰ ਅ, ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ। ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੋਈ ਹੈ। ਪਲੀਜ਼ ਸੋਰੀ, ਮੈਨੂੰ ਆਹ ਚੀਜ਼ਾਂ 'ਚ ਦੁਬਾਰਾ।